ਲੋ ਜੀ ਪੰਜਾਬੀ ਬ੍ਰਾਂਚ ਦੇ ਨਾਲ ਹਾਜ਼ਰ ਹਾਂ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਗੁੱਡ ਮਾਰਨਿੰਗ ਗੁੱਡ ਆਫਟਰਨੂਨ ਤੇ ਤੁਹਾਨੂੰ ਪਤਾ ਹੈ ਕਿ ਪੰਜਾਬ ਵਿੱਚ ਬੜੀਆਂ ਤਬਦੀਲੀਆਂ ਹੋ ਗਈਆਂ ਨੇ ਲੱਗਦਾ ਹੈ ਕਿ ਇੱਕ ਨਵਾਂ ਪੰਜਾਬ ਬਣਨ ਵਾਲਾ ਹੈ ਤੇ ਇੱਧਰ ਇੱਕ ਢਾਪ ਸੰਚ ਮਾਸ ਸੀ TLP ਉਸ ਤੇ ਉਹ ਤੇ ਪੰਜਾਬ ਦੀ ਜਿਹੜੀ ਕਬੀਨਾ ਹੈ ਉਹਨੇ ਪਾਬੰਦੀ ਲਾ ਦਿੱਤੀ ਹੈ ਤੇ ਵਫਾਕੀ ਹਕੂਮਤ ਨੂੰ ਇੰਟਰਮਿਨਿਸਟਰੀ ਨੂੰ ਭੇਜਤੀ ਹੈ ਭਈ ਇਨੂੰ ਹੁਣ ਤੁਸੀਂ ਬੈਨ ਕਰ ਦਿਓ ਇਹ ਪਹਿਲੇ ਵੀ ਇੱਕ ਵਾਰੀ ਹੋਈ ਸੀ ਤੇ ਫਿਰ ਬੈਨ ਹਟ ਗਿਆ ਸੀ ਲੇਕਿਨ ਹੁਣ ਲੱਗ ਰਿਹਾ ਜੀ ਕਿ ਕੋਈ ਪੱਕਾ ਕੋਈ ਮੱਕੂ ਠਪਨ ਲੱਗੇ ਨਹੀਂ ਅਸਾ ਤੇ ਚੌਂਕੀ ਸਾਹਿਬ ਬੈਠੇ ਸਨ ਚੌਂਕੀ ਸਾਹਿਬ ਬੜੇ ਪਰੇਸ਼ਾਨ ਸਨ ਕਿ ਪਾਬੰਦੀ ਤੇ ਚਲੋ ਲੱਗ ਜਾਏਗੀ ਤੇ ਉਹ ਫਿਰ ਤੇ ਨਹੀਂ ਚੁੱਕ ਲੈਣਗੇ ਇਹ ਸਾਡੇ ਪਤਾ ਨਹੀਂ ਹੈ ਕਿਉਂ ਸਾਨੂੰ ਲੱਗਦਾ ਹੈ ਜਿਹੜਾ ਕੰਮ ਹੋ ਰਿਹਾ ਹੁੰਦਾ ਉਹ ਸਾਨੂੰ ਲੱਗਦਾ ਹੈ ਕਿ ਹੋਣਾ ਨਹੀਂ ਇਹਦੇ ਪਿੱਛੇ ਕੋਈ ਹੋਰ ਗੱਲ ਹੋਣੀ ਹੈ ਰਿਆਸਤ ਦਾ ਇਰਾਦਾ ਕੋਈ ਹੋਰ ਹੋਣਾ ਹੈ ਚੌਂਕੀ ਸਾਹਿਬ ਜੀ ਆਇਆਂ ਨੂੰ ਜੀ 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 ਤੁਹਾਨੂੰ ਖਬਰ ਕਿਵੇਂ ਲੱਗੀ ਕਿ ٹی ਐਲ ਪੀ ਬੈਨ ਹੋ ਰਿਹਾ ਹੈ ਖਬਰ ਤੇ ਰਾਣਾ ਸਾਹਿਬ ਬੜੀ ਖੌਫਨਾਕ ਵੀ ਹੈ ਤੇ ਵੱਡੀ ਵੀ ਹੈ ਵੱਡੀ ਵੀ ਹੈ ਕਿਉਂਕਿ ਰਿਆਸਤ ਦਾ ਜਗਦਵੀ ਕੋਈ ਮੂਡ ਚੇਂਜ ਹੋ ਗਿਆ ਰਾਣਾ ਸਾਹਿਬ ਇਹ ਪਹਿਲਾਂ ਤੇ ਇਸ ਤਰ੍ਹਾਂ ਨਹੀਂ ਸੀ ਰਿਆਸਤ ਇਹ ਨੂੰ ਲੱਗਦਾ ਮੈਨੂੰ ਲੱਗਦਾ ਹੈ ਕਿ ਜਦੋਂ ਦਾ ਅਮਰੀਕਾ ਨੇ ਲਿਫਟ ਕਰਾਨੀ ਸ਼ੁਰੂ ਕੀਤੀ ਨਾ ਸਾਨੂੰ ਅੱਛਾ ਹੈ ਨਾ ਤੇ ਸਾਡੀ ਰਿਆਸਤ ਦਾ ਮਜ਼ਾਜ ਹੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ ਬੜੀ ਤੇਜ਼ੀ ਨਾਲ ਜਿਹੜਾ ਹੈ ਨਾ ਲੱਗਦਾ ਹੈ ਸ਼ਹਿਵਤ ਤਬਦੀਲ ਹੋ ਰਹੀਆਂ ਨੇ ਦੇਰ ਗਸੀ ਨੋਰਮਲ ਸਟੇਟ ਬਣਨ ਜਾ ਰਹੇ ਤੁਹਾਨੂੰ ਹੋ ਰਿਹਾ ਹੈ ਅਹਿਸਾਸ ਬਿਲਕੁਲ ਨਹੀਂ ਉਹ ریاست ਦੇ ਨਾਲ ਇੱਕ ਹੋਰ ਵੱਡੀ ਗੱਲ ਹੈ ਕਿ ਪੰਜਾਬ ਦਾ ਮਜ਼ਾ ਚੇਂਜ ਹੋ ਰਿਹਾ ਹਾਂ ਕਿਉਂਕਿ ਲੋਕ ਪਹਿਲਾਂ ਪੰਜਾਬ ਦੇ ਬੜੇ-ਬੜੀਆਂ ਗੱਲਾਂ ਕਰਦੇ ਸਾਡੇ ਪੰਜਾਬ ਦੇ ਬਾਰੇ ਚ ਕਿ ਜੀ ਇਹ ਤੇ ਖਲੋਂਦੇ ਨਹੀਂ ਤਾਂ ਆਪ ਕੋ ਖਲੋਂਦੇ ਨਹੀਂ ਜੀ ਇਨਥਾਪ ਪਸੰਦੀ ਦੇ ਖਿਲਾਫ ਜੀ ਤੇ ਇਹ ਤੇ ਉਹ ਸਟੇਟਸ ਕੋ ਨੂੰ ਬਰਕਰਾਰ ਰੱਖਦੇ ਨੇ ਉਹਦੇ ਤੋਂ ਪਿੱਛੇ ਖੜੇ ਨੇ ਇਹ ਦੇ ਹੁਣ ਸਟੇਟ ਦੇ ਨਾਲ-ਨਾਲ ਜਿਹੜਾ ਪੰਜਾਬ ਦਾ ਰਣਸਭ ਵੀ ਮਜ਼ਾ ਚੇਂਜ ਹੋ ਰਿਹਾ ਮੂਡ ਚੇਂਜ ਹੋ ਰਿਹਾ ਇਹਨਾਂ ਦੇ ਇਰਾਦੇ ਕੋ ਮੈਨੂੰ ਠੀਕ ਨਹੀਂ ਲੱਗਦੇ ਲੱਗਦਾ ਕੋ ਮਾਮਲਾ ਤੇ ਅਗਰ ਵੀ ਕੋਣ ਦੇਖ ਕੋ ਚੋਈਸ ਆਵੇ ਫਿਰ ਥੋੜਾ ਜਿਹਾ ਉਹੀ ਜਿਹੜਾ ਹੈ ਨਾ ਇਹ ਵੇਖ ਲਈਏ ਕਿ ਇਹ ਪੰਜਾਬ ਦਾ ਮਜ਼ਾ ਚੇਂਜ ਹੋ ਰਿਹਾ ਹੈ ਜਾਂ ਪੰਜਾਬ ਦੀ ਹਕੂਮਤ ਦਾ ਹੋ ਰਿਹਾ ਹੈ ਨਹੀਂ ਹੋ ਰਾ ਸਰ ਲੋਕਾਂ ਦੇ ਵੀ ਹੋ ਰਿਹਾ ਕਿ ਨੀ ਹੋਗਾ ਤਾਂ ਹੋਏਗਾ ਤੇ ਫਿਰ ਲੋਕਾਂ ਦੇ ਅਸਰ ਤੇ ਪੈਂਦਾ ਹੈ ਨਹੀਂ ਪਹਿਲਾਂ ਤੇ ਸ਼ੁਰੂ ਹੋ ਗਿਆ ਪ੍ਰੈਸ ਕਨਫਰੰਸਾਂ ਸ਼ੁਰੂ ਹੋ ਗਈਆਂ ਕਹਿੰਦੇ ਜੀ ਸਾਡਾ ਕੋਈ ਤਾਲੁਕ ਨਹੀਂ TL P ਨਾਲ ਮੈਂ ਤੇ ਬਿਜ਼ਨਸ ਕਰਨਾ ਹੈ ਤੇ ਇਹ ਕਰਨਾ ਹੈ ਉਹ 9 ਮਈ ਤੋਂ ਬਾਅਦ ਜਣੀਆਂ ਸ਼ੁਰੂ ਹੋਈਆਂ ਸਨ ਉਹ ਸ਼ੁਰੂ ਹੋ ਗਈਆਂ ਨੇ ਲੱਗਦਾ ਹੈ ਕਿ ਕੰਮ ਪੱਕਾ ਰੱਖਣ ਲੱਗੇ ਨੇ ਇਹ ਨਾ ਪਤਾ ਕਿ ਜਿਹੜਾ ਸਿੰਧ ਚ ਕੀ ਇਸ਼ੂ ਬਣਿਆ ਸੀ ਡਾਕਟਰ ਸ਼ਾਨਵаз ਆਲਾ ਗਏ ਸਾਂ ਆਪਾਂ ਇਕੱਠੇ ਮੈਂ ਰਿਪੋਰਟ ਜੀ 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 ਬਿਲਕੁਲ ਹਨਾ ਉਹ ਉੱਥੇ ਪੁਲਿਸ ਵਾਲਿਆਂ ਨੇ ਅਨਕਾਉਂਟਰ ਮਾਰਿਆ ਪੁਲਿਸ ਨੇ ਮਾਰਿਆ ਸੀ ਬਲੇਸ ਵੀ ਦੇਖੋ ਉਹ ਹੁਣੇ ਵੀ ਹੁਣੇ ਤੱਕ ਨੱਠੇ ਹੋਏ ਨੇ ਜੇ ਉਧਰ ਤੇ ਸਿਵਲ ਸੁਸਾਇਟੀ ਨਿਕਲੀ ਲੋਕੀ ਆਏ ਉਹਨਾਂ ਨੇ ਪ੍ਰੋਟੈਸਟ ਕੀਤਾ ਜੇ ਸਾਰੇ ਕਹਿੰਦੇ ਸਨ ਦੇਖੋ ਜੀ ਪੰਜਾਬ ਵਿੱਚ ਤੇ ਹੁੰਦਾ ਨਹੀਂ ਇਹ ਸਾਡੇ ਦੇਖੋ ਹੋ ਰਿਹਾ ਹੁਣ ਸ਼ੁਰੂ ਹੋ ਗਿਆ ਹਾਂ ਬਿਲਕੁਲ ਹੋ ਗਿਆ ਲੇਕਿਨ ਇਹ ਤੋਂ ਉਧਰ ਸਿਵਲ ਸੁਸਾਇਟੀ ਨਿਕਲੀ ਹੈ ਇਹ ਤਾਂ ਰਿਆਸਤ ਨਿਕਲੀ ਹੈ ਐ ਫਰਕ ਨਹੀਂ ਫਰਕ ਹੈ ਉਥੇ ਤੇਨ ਪਤਾ ਹੋ ਡਾਕਟਰ ਸ਼ਾਨਵਜ ਕੁੰਬਰ ਕੇਸ ਦੇ ਵਿੱਚ ਇਹ ਸਿਵਲ ਸੋਸਾਇਟੀ ਨਿਕਲੀ ਸੀ ਕਿਉਂਕਿ ਪਹਿਲਾ ਦਰਹਾ ਉਹ ਤੇ ਬਲੈਸ ਫਮੀ ਦਾ ਉਹ ਤੇ ਇਲਜ਼ਾਮ ਸੀ ਔਰ ਇਸ ਤਰ੍ਹਾਂ ਦੀ ਰਿਪੋਰਟਾਂ ਵੀ ਆ ਰਹੀਆਂ ਸੀ ਕਿ ਕੁਝ ਜਿਹਨੀ ਤੌਰ ਤੇ ਠੀਕ ਨਹੀਂ ਹਨ ਪਤਾ ਨਹੀਂ ਇਹਨਾਂ ਕੇਸਾਂ ਵਿੱਚ ਬਹੁਤ ਸਾਰੇ ਤੇ ਇਹ ਮਸਲੇ ਮਸਾਇਲ ਹੁੰਦੇ ਲੇਕਿਨ ਪੁਲਿਸ ਨੇ ਫੜ ਲਿਆ ਉਹਨੂੰ ਕਾਉਂਟਰ 'ਚ ਮਾਰਤਾ ਔਰ ਫਿਰ ਉਹਨੂੰ ਦਫਨਾਉਣ ਵੀ ਨਹੀਂ ਦਿੱਤਾ ਲੋਕਾਂ ਨੂੰ ਲੇਕਿਨ ਉਸ ਤੋਂ ਬਾਅਦ ਸਿਵਲ ਸੋਸਾਇਟੀ ਯਕਦਮ ਨਿਕਲੀ ਸੇਂ ਦੇ ਵਿੱਚ ਉਹਨਾਂ ਨੇ ਇਤਨੇ bade bade protest ਕੀਤੇ ਕਿ ਆਖਰਕਾਰ ਜਿਹੜੀ ਹਕੂਮਤ ਆ ਜਾਂ ਰਿਆਸਤ ਆ ਉਹਨਾਂ ਨੂੰ ਉਹਨਾਂ ਦੇ ਪ੍ਰੋਟੈਸਟ ਦੇ ਅੱਗੇ ਸਲੈਂਡਰ ਕਰਨਾ ਪਿਆ ਐਫ ਆਰ ਹੀ ਹੋਈ ਪੁਲਿਸ ਵਾਲਾਂ ਤੇ ਹੂੰ ਹੂੰ ਪੀਐਸਪੀ ਦਫ਼ਤਰਾਂ ਦੇ ਉਸ ਕੇਸ ਨਾਲ ਨਾਲ ਐਫ ਆਰ ਹੋਈ ਹੈ ਆ ਦੇਖੋ ਹਾਂਜੀ ਬਿਲਕੁਲ ਉਹ ਮਤਲਬ ਬੜਾ ਅਨਪ੍ਰੈਸੀਡੈਂਟ ਲੇਕਿਨ ਇਹ ਮੈਨੂੰ ਉੱਚੋ ਜਿਹਾ ਵੀ ਪਤਾ ਚੱ ਰਿਹਾ ਕਿ ਇਹ ਪੀਪਲਸ ਪਾਰਟੀ ਜਿਹੜੀ ਹਕੂਮਤ ਹੈ ਉਹ ਵੀ ਇੰਜ ਤਾਂ ਕੋਈ ਕੰਮ ਕਰੇਗੀ ਕਿ ਟੀਐਲਪੀ ਤੇ ਸਿੰਧ ਵਿੱਚ ਵੀ ਬਹੁਤ ਹੈ ਤੁਹਾਨੂੰ ਪਤਾ ਕਰਾਚੀ ਸੀਟਾਂ ਵੀ ਇਹਨੇ ਉਸ ਦੀਆਂ ਤੇ ਬੜਾ ਉਹਦਾ ਵੋਟ ਬੈਂਕ ਹੈ ਉਸ ਦਾ ਉਧਰ ਇਹ ਪੂਰੀ ਉਧਰ ਤੇ ਮੈਮਨ ਬਰਾਦਰੀ ਤੇ ਇਹ ਉਹ بڑے ਉਧਰ سپورਟਰ ਸਪான்ਸਰ ਨੇ ਉਧਰ ਕੀ ਰਿਐਕਸ਼ਨ ਹੋਏਗਾ ਟੀਐਲਪੀ ਦੇ ਉੱਤੇ ਇਹਨਾਂ ਸਿੰਧ ਹਕੂਮਤਾਂ ਰਣਸਾ ਉਹ ਤੇ ਫਿਰ ਨਤੀ ਦੇਖੋ ਪੰਜਾਬ ਨੇ ਸਮਰੀ ਕਰ ਦਿੱਤੀ ਟੀਐਲਪੀ ਦਾ ਜ਼ਰਾ ਹੈਡਕ quarters ਉੱਥੇ ਤੇ ਹੁਣ ਫੈਡਰਲ ਕੈਬਨਿਟ ਦੇਖੇਗੀ ਔਰ ਕੈਬਨਿਟ ਨੇ ਅਪਰੂਵਲ ਦਿੱਤੀ ਤੇ ਜ਼ਰਾ ਬੈਨ ਜਦੋਂ ਹੋ ਗਈ ਤੇ ਫਿਰ ਸਾਰੇ ਸੂਬਿਆਂ ਨੂੰ ਤੇ ਇੰਪਲੀਮੈਂਟੇਸ਼ਨ ਕਰਨੀ ਪੈਗੀ ਨਾ ਬੈਨ ਜਰਗਨਾਈਜ਼ੇਸ਼ਨ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਟੀਐਲਪੀ ਮੁੱਕ ਜਾਏਗੀ ਨਹੀਂ ਮੁੱਕੇਗੀ ਤੇ ਨਹੀਂ ਜ਼ਹਰਾ لیکن یہ ہے کہ ایک رانا صاحب میں ਤੁਹਾਨੂੰ ਦੱਸਾਂ ਜਿਹੜੇ پنجاب حکومت ਨੇ ਜਿਹੜਾ ਉੱਥੇ ਮਰੀਦ ਕੇ ala ایکشن ਹੋਇਆ ਨਾ ਲਾ ਇਨਫੋਰਸਮੈਂਟ ਦਾ اور ਉਹਨਾਂ ਦਾ ਧਰਨਾ ਖਤਮ ਹੋਇਆ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪਹਿਲਾ ਇਮਤਿਹਾਨ ਸੀ ਨਾ ਉਹਦੇ ਜੱਜ ਕਾਮਯਾਬ ਹੋ ਗਿਆ ਮੈਂ ਤੁਹਾਨੂੰ ਦੱਸ ਹਾਂ ਅੱਜ ਪਹਿਲਾ ਇਮਤਿਹਾਨ ਸੀ ਜੁਮਾ ਜੁਮਾ ਬਿਲਕੁਲ اور ਉਹਦੇ ਜੀ ਪਤਾ ਲੱਗ ਰਹਿਣਾ ਸੀ ਕਿੰਨਾ ਦਾ ਕਿੰਨਾ ਜ਼ੋਰ ਵਾਹ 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 ਉਹ ਕਹਿੰਦੇ ਤੁਹਾਨੂੰ ਪਤਾ ਨਾ ਸਿਰਫ ਉਹ ਚ टीएलपी ਨੇ ਕਾਲ ਦਿੱਤੀ ਸੀ ਬਲਕਿ ਬਾਕੀ ਜਿਹੜੀ ਜਮਾਤਾਂ ਹੁੰਦੀਆਂ ਸੀ ਵੀ ਜਮਾਤਾਂ ਮੇਲਣੀਆਂ ਨੇ ਉਹਨਾਂ ਨੇ ਕਾਲ ਦਿੱਤੀ ਹੋਈ ਸੀ ਲੇਕਿਨ ਜੁਮਤ ਨੰਗਿਆ ਰਾਮ ਦੇ ਬਿਲਕੁਲ ਇਹਦਾ ਮਤਲਬ ਜਿਹੜਾ ਉਹਨਾਂ ਦਾ ਪਹਿਲਾ ਇਮਤਿਹਾਨ ਸੀ ਨਾ ਪੰਜਾਬ ਦਾ ਉਹ ਤੇ ਹੋ ਗਿਆ ਪੂਰਾ ਲੇਕਿਨ ਇਹ ਕਹਿੰਦੇ ਨੇ ਕਿ ਇਹ ਰਿਜ਼ਵੀ ਬਰਾਦਰਾਂ ਨੂੰ ਫੜਿਆ ਹੋਇਆ ਹੈ ਉਹ ਪਤਾ ਨਹੀਂ ਕਿੱਥੇ ਨੇ ਉਹ ਤੇ ਗੱਲਾਂ ਹੋ ਰਹੀਆਂ ਉਹਦੇ ਤੇ ਤੇ ਅਸੀਂ ਗੱਲ ਕਰ ਲਾਂਗੇ ਅਗਰ ਲੋੜ ਪਈ ਤੇ ਲੇਕਿਨ ਕਹਿੰਦੇ ਉਹ ਬਾਹਰ ਹੁੰਦੇ ਤੇ ਸ਼ਾਇਦ ਲੋਕਾਂ ਨੂੰ ਕੱਢ ਲੈਂਦੇ ਦੇਖੋ ਉਹ ਲੋਕ ਇਸ ਗੱਲ ਤੇ ਵੀ ਨਿਕਲ ਸਕਦੇ ਸੀ ਲਿਕਣਾ ਚਾਹੁੰਦੇ ਹੁੰਦੇ ਕਿ ਉਹ ਸਾਡੇ ਬੰਦੇ ਅਰੈਸਟ ਨਹੀਂ ਜਾਂ ਡਿਟੇਨ ਕੀਤੇ ਹੋਏ ਨੇ ਲੇਕਿਨ ਇਹਦਾ ਮਤਲਬ ਕੋਈ ਨਹੀਂ ਨਿਕਲ ਸਕਿਆ ਨਾ ਹਾਂ ਕਿਉਂਕਿ ਇਸ ਨੂੰ ਨਸਾ ਦੇਖੋ ਇਹ ਲੋਕ ਕਹਿੰਦੇ ਜੀ ਕਿ ਸਟੇਟ ਸਰੈਂਡਰ ਕਰ ਜਾਂਦੀ ਏ ਉਹ ਜਦੋਂ ਲੇਕਿਨ ਜਦੋਂ ਸਟੇਟ ਦਾ ਆਜ਼ਮ ਹੋਵੇ ਨਾ ਹਾਂ ਉਹ ਕਰ ਵੀ ਸਕਦੀ ਹੈ ਉਹਨਾਂ ਚੀਜ਼ਾਂ ਠੀਕ ਹੋ ਸਕਦੀਆਂ ਵੈਸੇ ਅੱਜ ਕੱਲ ਬੜੀ ਡਿਬੇਟ ਚੱ ਰਹੀ ਹੈ ਜਿਵੇਂ ਲਾਲ ਮਹਾਸੇ ਤੇ ਚੁਆਇਆ ਸੀ ਹੁਣ ਇੱਥੇ ਹੀ ਪਹਿਲੇ ਲੋਕੀ ਕਹਿੰਦੇ ਨੇ ਕਿ ਦੇਖੋ ਸਟੇਟ ਕਰਦੀ ਨਹੀਂ ਜਦੋਂ ਕਰੇ ਤੇ ਕਹਿੰਦੇ ਨੇ ਓਏ ਜ਼ੁਲਮ ਕਰਤਾ ਇਹ ਕਰਤਾ ਇਹ ਕੀ ਨੈ ਜਾਂਦੇ ਕਿ ਕਿਸ ਤਰੀਕੇ ਨਾਲ ਚੀਜ਼ਾਂ ਨੂੰ ਡੀਲ ਕਰਨ ਹਕੂਮਤਾਂ ਨਹੀਂ ਦੇਖੋ ਰਾਨਾ ਸਾਹਿਬ ਜਿਹੜਾ ਮੇਰੀ ਨਜ਼ਰ ਦੇ ਵਿੱਚ ਨਾ ਜ਼ਾਹਰ ਜਿਹੜਾ ਉੱਥੇ ਪੁਲਿਸ ਦਾ ਐਕਸ਼ਨ ਹੋਇਆ ਜਾਂ ਬੰਦੇ ਮਰੇ ਉਹ ਤਾਂ ਨਹੀਂ ਹੋਣੀ ਚਾਹੀਦੇ ਸੀ ਉਹਦੇ ਵਿੱਚ ਕੋਈ ਵੀ ਜਮਾਤ ਹੋਵੇ ਲੋਕ ਕਈ ਕਈ ਲੋਕ ਉਹਨੂੰ ਵੀ ਸਪੋਰਟ ਕਰਾ ਇਨਸਾਨੀ ਜਾਨ ਤੇ ਬੜੀ ਕੀਮਤੀ ਇਨਸਾਨੀ ਜਾਨ ਤੇ ਕੀਮਤੀ ਹੈ ਜ਼ਾਹਰ ਉਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਲੇਕਿਨ ਵੈਸੇ ਜਿਹੜਾ ਸਟੇਟ ਦਾ ਜ਼ਹਿਨ ਆ ਸਟੇਟ ਦਾ ਮਾਈਂਡ ਆ ਆਪਣਾ ਜਿਹੜਾ ਉਹ ਇੱਕ ਉਹਨਾਂ ਨੇ ਸ਼ੋਅ ਜ਼ਾਹਰ ਕੀਤਾ ਉਹ ਹੋਣਾ ਚਾਹੀਦਾ ਹੈ ਨਾ ਜਮਾਤਾਂ ਉੱਤੇ ਜਿਹੜੇ ਇਸ ਤਰ੍ਹਾਂ ਦੇ ਹਾਰਡਲਾਈਨਰ ਨੇ ਇਨਥਾਪਸੰਦ ਰੁ ਉਹ ਤੁਹਾਨੂੰ ਪਤਾ ਇਹਨਾਂ ਨੇ ਤੇ ਬੜਾ ਜ਼ਿਲ੍ਹਾ ਖਾਰ ਕੀਤਾ ਹੋਇਆ ਸੀ ਪੁਲਿਸ ਹੀ ਨਾ ਤੇ ਬੜੀ ਤੰਗ ਸੀ ਨਾਣਿਆਂ ਦੇ ਘਰਾਓ ਕਰ ਲੈਂਦੇ ਸੀਗੇ ਪਰਚੇ ਹੋ ਜਾਂਦੇ ਦੇਣੇ ਪੈ ਜਾਂਦੇ ਸੀ ਤੇ ਸ਼ਾਬਾਸ਼ ਅਗਰ ਗੋਲੀ ਤੋਂ ਬਗੈਰ ਕੰਮ ਹੋ ਜਾਂਦਾ ਅੱਜ ਕੱਲ ਤੇ ਰਬੜ ਬੁਲੇਟ ਈ ਹੈ ਉਹ ਪਾਣੀ ਵਾਟਰ ਕੈਨਨ ਉਸ ਤੋਂ ਬਾਅਦ ਇਹਨਾਂ ਨੂੰ ਮਾਰਦੇ ਨੇ ਉਠਾਉਂਦੇ ਤੇ ਫੜ ਲੈਂਦੇ ਤੇ ਇਹ ਮੇਰੇ ਖਿਆਲ ਟ੍ਰੇਨਿੰਗ ਦਾ ਵੀ ਮਸਲਾ ਹੈ ਪੁਲਿਸ ਦਾ ਉਹ ਬਿਲਕੁਲ ਟ੍ਰੇਨਿੰਗ ਦਾ ਮਸਲਾ ਹੈ ਕਿਉਂਕਿ ਜ਼ਾਹਰ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰੋਟੈਸਟ ਆ ਇਹ ਬੰਦੇ ਮਾਰੇ ਬਗੈਰ ਵੀ ਡਿਸਪਰਸ ਹੋ ਸਕਦੇ ਆ ਹਾਂ ਤੇ ਬਹੁਤ ਸਾਰੇ ਤਰੀਕੇ ਹੁੰਦੇ ਆ ਲੇਕਿਨ ਡਿਸਪਰਸ ਹੋ ਜਾਂਦੇ ਨੇ ਫਿਰ ਇਹਨੇ ਇਕੱਠੇ ਹੋ ਜਾਣਾ ਸੀ ਨਹੀਂ ਉਹ ਲੇਕਿਨ ਉਸ ਤੋਂ ਬਾਅਦ ਜਿਹਨਾਂ ਨੇ ਨਾਣਾ ਸਾਹਿਬ ਐਕਸ਼ਨ ਦਿਖਾਏ ਨਾ ਉਹ ਸਖਤ ਸੀਗੇ ਉਹ ਉਹ ਵੀ ਉਹਨਾਂ ਦੀ ਵੀਜ਼ਨ ਬਣੀ ਤੁਹਾਨੂੰ ਪਤਾ ਨਾ ਇਹਨਾਂ ਦੀ ਬਹੁਤ ਸਾਰੀ ਜਿਹੜੇ ਟੀਐਲਪੀ ਦੇ ਮਦਰਸੇ ਨੇ ਮਸਜਿਦਾਂ ਵਾ ਉਹਨਾਂ ਨੇ ਪਹਿਲਾਂ ਸੀਲ ਕੀਤੀਆਂ ਹੁਣ ਅੱਜ ਖੋਲ ਦੇ ਦਿੱਤੀਆਂ ਉਹਨਾਂ ਦੀਆਂ ਜਣੀਆਂ ਉਹ ਇੱਕ ਅਹਿਲ ਸੁਨਨਤ ਤਨਜ਼ੀਮਾਂ ਤੇ ਇਸ ਤਰ੍ਹਾਂ ਦੀ ਮਸਜਿਦਾਂ ਤੇ ਸੁਨਨਤ ਤੋਂ ਇਤਿਹਾਦ ਬਣਾਇਆ ਉਹਨਾਂ ਨੇ ਉਹ ਅੱਜ ਦੀ ਖੋਲ ਗਈਆਂ ਸਾਡੀ ਮਸਜਿਦਾਂ ਲੇਕਿਨ ਕੁਝ ਤੁਹਾਨੂੰ ਪਤਾ ਕਾਫ ਨੇ ਦੇਣੀ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ ਪੰਜਾਬ ਹਕੂਮਤ ਨੇ ਅੱਛਾ ਮੈਂ ਤੇ ਤੋਂ ਲਿਖਿਆ ਵੀ ਸੀ ਮੈਂ ਤੇ ਸਾਕੇ ਚਾਹ ਕੇ ਜਿਹੜੀ ਇੰਤਹਾ ਪਸੰਦ ਜਮਾਤ ਹੋਵੇ ਉਹਦੇ ਐਸਐਡ ਮੈਂਦਮੇ ਕਰੋ ਕਿਉਂਕਿ ਇਹ ਤੇ ਯੂਐਨ ਦਾ ਜਿਹੜਾ ਸਕਿਉਰਿਟੀ ਕੌਂਸਲ ਰੈਜ਼ੋਲੂਸ਼ਨ ਹੈ ਉਹਦੇ ਮੁਤਾਬਕ ਹੈ ਹਾਂਜੀ ਤੇ ਉਹਦੇ ਚ ਕਿਉਂ ਤੁਹਾਨੂੰ ਕੀ ਮਸਲਾ ਹੈ ਜੀ ਕਿ ਹੋਣ ਤੋਂ ਉਹਦੇ ਘਰੋਂ ਜਿਹੜਾ ਪੈਸਾ ਨਿਕਲਿਆ ਸਾਰਾ ਸੋਨਾ ਨਿਕਲਿਆ ਇਹ ਪੂਰੇ ਲੋਕਾਂ ਨੂੰ ਪਤਾ ਹੈ ਕਿ ਪੀਰ ਖਾਨਿਆਂ ਦਾ ਮੌਲਵੀਆਂ ਦਾ ਹਾਲ ਕੀ ਹੈ ਇਸ ਤਰ੍ਹਾਂ ਕਰਦੇ ਨੇ ਤੇ ਇਹ ਤੇ ਚੀਜ਼ਾਂ ਫਿਰ ਮਨਾਪਲੀ ਵੀ ਆਪਣੀ ਰੱਖਦੇ ਨੇ ਰਿਆਸਤ ਨੂੰ ਚੈਲੰਜ ਵੀ ਕਰਦੇ ਨੇ ਲੋਕਾਂ ਨੂੰ ਉਕਸਾਉਂਦੇ ਵੀ ਨੇ ਹਕੂਮਤਾਂ ਦੇ ਖਿਲਾਫ ਲੋਕਾਂ ਦੇ ਖਿਲਾਫ ਆਪਣੇ ਜਿਹੜਾ ਮੌਲਵੀ ਇਹਨਾਂ ਦੀ ਗੱਲ ਨਾ ਮੰਨੇ ਉਹਨਾਂ ਦੇ ਖਿਲਾਫ ਇਹ ਤੇ ਇਸ ਤਰ੍ਹਾਂ ਰਿਆਸਤਾਨੀ ਚੱਲਦੀ ਹੈ ਇਹ ਤੇ ਪੁਰਾਣੇ ਦੌਰ ਵਿੱਚ ਵੀ ਨਹੀਂ ਸੀ ਚੱਲਦੀਆਂ ਜਿਉਂ ਦੇ ਇੱਥੇ ਟ੍ਰਾਈਬਲ ਸਿਸਟਮ ਸੀ ਬਾਦਸ਼ਾਹ ਸੀ ਇੱਥੇ ਡੈਮੋਕ੍ਰੇਸੀ ਦਾ ਮਤਲਬ ਥੋੜੀ ਹੁੰਦਾ ਹੈ ਕਿ ਤੁਸੀਂ ਆਪਣੀ ਜਿੱਥੇ ਚਾਹੋ ਤੇ ਆਪਣੀ ਮਸਜਿਦ ਬਣਾ ਲਓ ਤੇ ਵਾਇਲੈਂਸ ਨੂੰ ਪ੍ਰੋਵੋਕ ਕਰੋ ਤੇ ਸਮਝੋ ਕਿ ਅਸੀਂ ਬਾਝਵਾਂਗੇ ਇੱਥੇ ਬਨਾਣਾ ਰਿਪਬਲਿਕ ਬਣੀ ਹੋਈ ਸੀ ਜੀ ਸਾਹਿਬ ਮੌਲਵੀਆਂ ਦੇ ਹ ਤੂੰ ਲੇਕਨ ਇਹਦੇ ਵਿੱਚ ਮੈਂ ਇੱਕ ਚੀਜ਼ ਐਡ ਕਰਾਂ ਉਹ ਇਹ ਕਿ ਸਾਡੀ ਸਟੇਟ ਨਾਲ ਫਾਇਰ ਫੈਟਿੰਗ ਕਰਦੀ ਹੈ ਜਿਹੜਾ ਇਹਨਾਂ ਨੇ ਰੇਡ ਹੁਣ ਕੀਤਾ ਸਾਧ ਰੇਜ਼ਵੀ ਦੇ ਘਰੋਂ ਚੀਜ਼ਾਂ ਕਢੀਆਂ ਉਹ ਪਹਿਲਾਂ ਵੀ ਕਰ ਸਕਦੇ ਸੀ ਦੂਸਰਾ ਇਹ ਕਿ ਜਿੰਨੇ ਖਾਨਕਾ ਵਾਲੇ ਆ ਇਹਨਾਂ ਨੂੰ ਜ਼ਾਹਰ ਮੰਨੀ ਲਾਂਡਿੰਗ ਦਾ ਐਫਆਈਆ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹ ਜਿੰਨੇ ਖਾਨਕਾ ਵਾਲੇ ਨੇ ਬਾਹਰੋਂ ਫੰਡਿੰਗ ਵੀ ਲੈਂਦੇ ਨੇ ਤੇ ਇਹਨਾਂ ਨੂੰ ਰੂਟੀਨ ਦੇ ਵਿੱਚ ਚੈੱਕ ਕਰਨ ਇਹਨਾਂ ਨੂੰ ਇਹਨਾਂ ਦੇ ਟੈਕਸ ਵੀ ਪਾਉਣ ਇਹਨਾਂ ਦੀ ਕਨਫਿਸਕੇਸ਼ਨ ਮੰਜਮਦ ਵੀ ਕਰਨ ਉਹਨਾਂ ਦੇ ਇਨਵੈਸਟੀਗੇਸ਼ਨਾਂ ਵੀ ਕਰਨ ਤਾਂ ਕਿ ਇਹ ਪਹਿਲਾਂ ਹੀ ਆਪਣੇ ਇੱਕ ਖਾਸ ਜਿਹੜਾ ਸਟੇਟ ਦੀ ਜਿਹੜਾ ਰੂਲ ਆਫ ਲਾ ਜਿਹਨੂੰ ਕਹਿੰਦੇ ਇਨਸ਼ੋਰ ਕਰੇ اور اپنا لاج امپلیمنٹیشن کراوے جب بلکہ لیکن स्ट्रेट ਉਦੋਂ ਕਰ دی ਜਦੋਂ ਬਿਲਕੁਲ ਪਾਣੀ ਇਹ ਨਾ ਪੁੱਲਾਂ ਥੱਲੇ ਨੰਗ ਗੁਜ਼ਰ ਜਾਂਦਾ ਹੁਣ ਇਸ ਕਿਲ ਜਿਹੜਾ ਪਾਣੀ ਨੰਗ ਗਿਆ ਸੀ ਪੁੱਲਾਂ ਥੱਲੇ ਰਹਿਣਾ ਸਾਹਿਬ ਅੱਛਾ ਵੈਸੇ ਹੁਣ ਇਹਨਾਂ ਨੇ ਕੀਤਾ ਕੁਝ ਹਾਂ ਅੱਛਾ ਇਹਦੇ ਉੱਤੇ ਵੀ ਕੀਤਾ ਲੇਕਿਨ ਹੋਰ ਵੀ ਕਾਫੀ ਤਬਦੀਲੀਆਂ ਹੋ ਰਹੀਆਂ ਉਸ ਤੋਂ ਲੱਗਦਾ ਕਿ ریاست ਦਾ ਨਾ ਮੂਡ ਬਦਲ ਗਿਆ ਕੋਈ ਜ਼ਰੇ ਕਾਨੂੰਨ ਅਜ਼ਮ ਤਾਰਦ ਨੇ ਵੀ ਕੋਈ ਬਿਆਨ ਦਿੱਤਾ ਕੋਈ ਕਾਨਫਰੰਸ ਵਿੱਚ ਉਹ ਕੀ ਹੈ ਤੁਸੀਂ ਗੱਲ ਕਰ ਰਹੇ ਹੋ ਹਾਂ ਬਿਲਕੁਲ ਆਜ਼ਮ ਜੀ ਤਾਰਸ ਸਾਹਿਬ ਨੇ ਇਹਨਾਂ ਦਾ ਬਿਆਨ ਦਿੱਤਾ ਉਹ ਇੱਕ ਹੋਰ ਵੱਡੀ ਖਬਰ ਹੈ ਔਰ ਉਹ ਮੇਰੇ ਲਈ ਇਸ ਕਰਕੇ ਹੈਰਾਨ ਗੁਨਾ ਕਿ ਇਹ ਕੋਈ ਗਵਰਨਮੈਂਟ ਮਿਨਿਸਟਰ ਅਜ ਤੋਂ ਕੋਚਰ ਸਾਬ੍ਹ ਪਹਿਲਾਂ ਇਹ ਉਹ ਜੁਰਤ ਹੀ ਨਹੀਂ ਕਰ ਸਕਦਾ ਸੀ ਕਿਸ ਤਰ੍ਹਾਂ ਦਾ ਬਿਆਨ ਦੇਵੇ ਲੋਕ ਪਾਰਲੀਮੈਂਟ ਚ ਨਹੀਂ ਬੋਲਦੇ ਨਾ ਚੀਜ਼ਾਂ ਦੇ ਨੈਸ਼ਨਲ ਅਸੈਂਬਲੀ ਸੈਨੇਟ ਚ ਗੱਲ ਨਹੀਂ ਕਰਦੇ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਸਾਡਾ ਐਂਟੀ ਬਲੈਸਫੇਮੀ ਲਾਵਾ ਉਹਦੇ ਚ ਅਸੀਂ ਉਹਦੇ ਮਿਸਯੂਜ਼ ਨੂੰ ਰੋਕਣੇ ਵਾਸਤੇ ਅਸੀਂ ਜਿਹੜੀਆਂ ਸੇਫਗਾਰਡਸ ਨੇ ਉਹਨਾਂ ਚ ਮਤਲਬ ਸੇਫਟੀ ਵਾਲਵ ਐਡਿਸ਼ਨਲ ਪ੍ਰੋਸੀਜਰਸ ਦੇ ਵਿੱਚ ਉਹ ਅਸੀਂ ਮਜੀਦ ਸਟੇਟ ਵਧਾ ਰਹੀ ਹੈ ਇਹ ਇੱਕ ਬੜਾ ਇਸ ਤੋਂ ਬਾਅਦ ਕੀ ਤੁਹਾਡੀ ਗੱਲ ਠੀਕ ਹੈ ਲੱਗਦਾ ਹੈ ਕਿ ਸਟੇਟ ਦਾ ਇਹ ਕੋਈ ਰਿਆਸਤ ਦਾ ਕਾਫੀ ਮੂਡ ਚੇਂਜ ਹੋਇਆ ਹੈ ਇਹਨਾਂ ਚੀਜ਼ਾਂ ਤੇ ਇਹਨਾਂ ਨੇ ਬੋਲਣਾ ਵੀ ਸ਼ੁਰੂ ਕਰ ਦਿੱਤਾ ਹੈ ਇਹਨਾਂ ਚੀਜ਼ਾਂ ਦਾ ਜਹਰ ਤਨ ਪਤਾ ਤਨ ਪਤਾ ਸਿਵਲ ਸੋਸਾਇਟੀ ਦਾ ਤੇ ਬੜੇ ਅਰਸ਼ੇ ਤੋਂ ਸੁਗਾ ਕੇ ਜਿਹੜਾ ਐਸਐਚਓ ਜਦੋਂ ਕੋ ਬਲੈਸਮੀ ਦਾ ਦਰਖਾਸਤ ਜਾਂਦੀ ਹੈ ਐਸਐਚਓ ਤੇ ਵਿਚਾਰਾ ਫੋਰਡ ਹੀ ਨਹੀਂ ਕਰ ਸਕਦਾ ਕਿ ਬਾਹਰ 100 ਬੰਦਾ ਖੜਾ ਵਾ ਤੇ ਉਹ ਪਰਚਾ ਨਾ ਦੇਵੇ ਬਿਗੈਰ ਤਹਕੀਕ ਤੋਂ ਬਿਗੈਰ ਇਨਵੈਸਟ ਇਹ ਹੀ ਤੇ ਬਿਲਕੁਲ ਚੌਦੀ ਸਰ ਹੈਗੀ ਤੇ ਮਸਲਾ ਸੀ ਹਾਂ ਸਿਵਲ ਸਾਡੀ ਇਹ ਕਹਿੰਦੀ ਸੀ ਕਿ ਯਾਰ ਐਸਪੀ ਲੈਵਲ ਦਾ ਜਿਹੜਾ ਬੰਦਾ ਵਾ ਉਹਦੇ ਕੋਈ ਕਰੇ ਜਾਂ ਹਾਈ ਕੋਰਟ ਦਾ ਕੋਈ ਜੱਜ ਹੋਵੇ ਉਹਦੀ ਇਨਵੋਲਵਮੈਂਟ ਹੋਵੇ ਤਾਂ ਕਿ ਹਾਈएस्ट ਲੈਵਲ ਤੇ ਇਹਦਾ ਡਿਸੀਜਨ ਹੋਵੇ ਅਕੜ ਮੁਸ਼ਰਫ ਨੇ ਵੀ ਕੋਸ਼ਿਸ਼ ਕੀਤੀ ਸੀ ਹੈ ਲੇਕਨ ਕੋਈ ਨਹੀਂ ਕਰ ਸਕੀ ਹੋ ਸਕਨੀ ਸੀ ਹੋ ਸਕੀ ਇਹ ਫਿਰ ਹੋਇਆ ਇਹ ਦੇਖੋ ਪੰਜਾਬ ਹਕੂਮਤ ਇਸ ਤਰ੍ਹਾਂ ਦੇ ਕੰਮ ਕਰਦੇ ਰਹੀ ਜਿਹੜੇ ਇਹਨਾਂ ਨੂੰ ਮਜ਼ਬੂਤ ਕਰਦੇ ਨੇ ਲੈਜਿਸਲੇਸ਼ਨ ਹਨ ਇਹ ਕਦੀ ਉਹ ਨਿਕਾ ਦੇ ਅਨੇਜ ਤੇ ਇਸ ਤਰ੍ਹਾਂ ਦੀਆਂ ਸ਼ਾਵਾ ਬਹੁਤ ਸਾਰੇ ਪਰਵੇਜ਼ ਲਾਈ ਨੇ ਵੀ ਕੀਤੇ ਕੰਮ ਜਦੋਂ ਵਜ਼ੀਰ ਆਲਾ ਸੀ ਪਟਿਆਈ ਆਲੇ ਨੇ ਵੀ ਕੀਤੇ ਤੇ ਮਰੀਮ ਨੇ ਵੀ ਆ ਕੇ ਕੀਤੇ ਇਹਨਾਂ ਨੇ ਪੁਲਿਸੀ ਬਣਾਈ ਸੀ ਮੌਲਵੀ ਨੂੰ ਨਾ ਖੁਸ਼ ਕਰਨ ਦੇ ਉਹਨਾਂ ਨੂੰ ਪਤਾ ਸੀ ਰਿਆਸਤ ਨੇ ਤੇ ਖਲੋਣਾ ਨਹੀਂ ਤੁਹਾਨੂੰ ਕਹ ਪਤਾ ਹੈਗਾ ਰਿਆਸਤ ਕਿਹਨੂੰ ਕਹਿ ਰਹੇ ਸੀ ਇਸ ਵਕਤ ਹਾਂ ਰਿਆਸਤ ਉਹਨੂੰ ਪਤਾ ਹੀ ਤਾਂ ਤੇ ਫਿਰ ਉਹ ਤੇ ਉਹਨਾਂ ਨੇ ਖਲੋਣਾ ਨਹੀਂ ਤੇ ਇਹਨਾਂ ਨੇ ਪੀਸਮੈਂਟ ਦੀ ਪੁਲਿਸੀ ਤੇ ਉਹਨਾਂ ਨੇ ਕਾਨੂੰਨ ਆਪਣੀ ਮਰਜ਼ੀ ਦੇ ਬਣਵਾ ਲਏ ਉਹਨੂੰ ਯੂਜ਼ ਕਰਦੇ ਸਨ ਪੁਲਿਸ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਪੁਲਿਸ ਸਿੰਘ ਬੜੀ ਓੱਖਾ ਕੰਮ ਹੋ ਗਿਆ ਸੀ ਪੰਜਾਬ ਬਹੁਤ ਅੱਛਾ ਬਹੁਤ ਅੱਛਾ ਪੁਲਿਸ ਵਾਲਾ ਨੇ ਬੜੀ ਕੁੱਟ ਖਾਦੀ ਵਿਚਾਰੇ ਹਾਂ ਕੁੱਟ ਵੀ ਖਾਦੀ ਬੰਦੇ ਵੀ ਮਰੇ ਹਾਂ ਬੰਦੇ ਵੀ ਮਰੇ ਤੇ ਬਲੈਕਮੇਲਿੰਗ ਵੀ ਬੜੀ ਵਕੀਲਾਂ ਦਾ ਦੱਸੋ ਨਾ ਜਿਹੜੇ ਵਕੀਲ ਪਿੰਡਾਂ ਥਾਵਾਂ ਤੋਂ ਆਂਦੇ ਨੇ ਉਹ ਟੀਐਲਪੀ ਦੇ ਨਾਲ ਜਿਹੜਾ ਨਾ ਰਲ ਕੇ ਤੇ ਉਹਨਾਂ ਨੇ ਬੜਾ ਪਾਸਾ ਬਹੁਤ ਔਰ ਟੀਐਲਪੀ ਦਾ ਜਦੋਂ ਐਕਸ਼ਨ ਹੋਇਆ ਮਰੀਦ ਕਿਤੇ ਜਿਹੜਾ ਉਸ ਦੇ ਖਿਲਾਫ ਪਹਿਲਾ ਜਿਹੜਾ ਪ੍ਰੋਟੈਸਟ ਆ ਛੋਟਾ ਜਿਹਾ ਉਹ ਵੀ ਲੋਅਰ ਦੇ ਵਕੀਲਾਂ ਨੇ ਕੀਤਾ ਉੱਥੇ ਡਿਸਟ੍ਰਿਕਟ ਕੋਰਟ ਦੇ ਵਿੱਚ ਮੇਰੇ ਖਿਆਲ ਤੇ ਉਹ ਰਣ अच्छा हां ओदी एक ਹੋਰ وجہ ਕਿ ਸਾਡੀ ਜਿਹੜੀ ਸਟੇਟ ਅਧਾਰ ਆ ਜਿਹੜੀ ਅਸੀਂ ਗੱਲ ਕੀਤੀ ਕਿ ਫਾਇਰਫਾਈਟਿੰਗ ਕਰਦੀ ਜਿਹੜੇ ਸਾਡੇ ਵਕੀਲਾਂ ਦੇ ਛੋਟੇ ਛੋਟੇ ਕਾਲਜ ਖੁੱਲੇ ਹੋਏ ਆ ਠੀਕ ਆ ਨਾ ਉਹ ਬਹੁਤ ਦੂਰ ਦੀਆਂ ਕਿਤੋਂ ਕੋਈ ਸਿੰਧੀ ਯੂਨੀਵਰਸਿਟੀ ਕੋਈ ਛੋਟੀਆਂ ਛੋਟੀਆਂ ਯੂਨੀਵਰਸਿਟੀ ਆ ਉਥੋਂ ਉਹ ਕਾਲਜਾਂ ਦਾਖਲ ਹੁੰਦੇ ਉਹ ਉਥੋਂ ਡਿਗਰੀ ਲੈ ਲੈਂਦੇ ਆ ਉਹ ਆਉਂਦਾ ਕੁਛ ਨਹੀਂ ਉਹਨਾਂ ਵਕੀਲਾਂ ਨੂੰ ਉਹਨਾਂ ਪੜ੍ਹ ਵਕੀਲ ਨੇ ਉਹਨਾਂ ਦੀ ਸਟਰੈਂਥ ਇਹ ਨਹੀਂ ਹੁੰਦੀ ਕਿ ਉਹ ਕੇਸ ਲੜਨਗੇ ਉਹਨਾਂ ਦੀ ਸਟਰੈਂਥ ਉਹ ਕਿ ਇਸ ਤਰ੍ਹਾਂ ਦੀ ਜਿਹੜੀ ਪਾਰਟੀ ਆ ਆਰ ਲਾਈਨਰ ਇਹਨਾਂ ਦੇ ਨਾਲ ਮਿਲ ਕੇ ਉਹ ਇਹਨਾਂ ਦਾ ਹਿੱਸਾ ਬਣ ਜਾਂਦੇ ਔਰ ਆਪਣਾ ਜਿਹੜਾ ਹਿੱਸੇਅ ਲੈਣਾ ਸ਼ੁਰੂ ਕਰ ਦਿੰਦੇ। ਬਿਲਕੁਲ ਇਹ ਇਹਨਾਂ ਦਾ ਵਸ ਜ਼ਮਾਨਤ ਖਰਾਬ ਤੇ ਕਿ ਰੋਲਾ ਪਾ ਦੇ ਰੋਲਾ ਪਾਤਾ ਇਹ ਕਰ ਦਤਾ ਉਹ ਕਰ ਦਤਾ। ਚਲੋ ਚੋਕੀਸਾਂ ਵੇ ਲੇਕਿਨ ਜਿਹੜੀ ਵਜ਼ੀਰ ਕਾਨੂੰਨ ਵਾਲੀ ਗੱਲ ਹੈ ਨਾ ਮੈਨੂੰ ਯਾਦ ਆਂਦਾ ਹੈ ਸ਼ੈਰੀ ਰਹਿਮਾਨ ਦੇ ਨਾਲ ਕੀ ਹੋਇਆ ਫਿਰ ਅਨੂ ਸ਼ੈਰੀ ਰਹਿਮਾਨ ਨਾਲ ਕੀ ਹੋਇਆ ਇਹ ਸਾਰੇ ਫਿਰ ਆਪਣਾ ਵਜ਼ੀਰ ਕਾਨੂੰਨ ਵਜ਼ੀਰ ਕਾਨੂੰਨ ਉਹ ਹੰਬਰ ਜ਼ੈਦ ਅਹਿਮਦ ਕੀ ਹੋਇਆ ਇਹ ਇਹ ਨੇ ਵਾਕਿਆਤ ਹੋਏ ਤੇ ਹੁਣ ਇਹਨਾਂ ਨੂੰ ਆ ਕੇ ਜਿਹੜਾ ਉਹ ਅਕਲਾਈ ਰਨਸਾ ਇੱਕ ਮੈਂ ਤੁਹਾਨੂੰ ਬੜੀ ਕਲਾਸਿਕਲ ਐਗਜ਼ੈਂਪਲ ਦੱਸਾਂ ਜਿਹੜਾ ਹੁਣ ਇਸ ਰੀਸੈਂਟ ਇੱਕ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ। ਹੂੰ। ਕਿ ਸਾਡੇ ਮੁਲਕ ਦੇ ਵਿੱਚ ਜਿਹੜੇ ਬਲੈਸ਼ਾਂ ਵੀ ਲਾਦੇ ਤਹਿਤ ਪਰਚੇ ਹੁੰਦੇ ਆ ਉਹਨਾਂ ਦਾ ਜਦੋਂ ਉਸ ਤੋਂ ਬਾਅਦ ਜਿਹੜੀ ਫਾਈਨਲ ਜੱਜਮੈਂਟ ਹੁੰਦੀ ਆ ਲੋਕ ਇਸ ਤਰ੍ਹਾਂ ਉਹਦੇ ਵਿਚ ਵਿਚਾਰੇ ਉਹਨਾਂ ਦੀ ਜ਼ਿੰਦਗੀਆਂ ਜੇਲ੍ਹਾਂ ਵਿੱਚ ਗੁਜ਼ਰ ਜਾਂਦੀਆਂ। ਉਹ ਇੱਕ ਬੰਦੇ ਦੇ ਖਿਲਾਫ ਕ੍ਰਿਸਚੀਅਨ ਸੀਗਾ। ਬਿਲਕੁਲ। 74 ਸਾਲ ਦਾ ਉਹ 2001 ਚ ਉਹਦੇ ਖਿਲਾਫ ਐਫਆਈਆਰ ਹੋਈ। 2014 ਚ ਹਾਈ ਕੋਰਟ ਨੇ ਡਿਸੀਜ਼ਨ ਦਿੱਤਾ। ਉਸ ਤੋਂ ਬਾਅਦ ਜਿਹੜਾ ਸਾਡੇ ਕਹਿੰਦੇ ਨੇ ਜੀ ਸਪੀਡੀ ਜਸਟਿਸ ਤੇ ਕਨਸਟੀਟਿਊਸ਼ਨਲ ਬੈਂਚ ਬਣ ਗਿਆ ਤੇ ਹੁਣ ਪਤਾ ਨਹੀਂ ਕੀ ਹੋ ਜਾਣਾ ਤੁਸੀਂ ਦੇਖ ਲਓ ਕਿ ਸੁਪਰੀਮ ਕੋਰਟ ਨੇ 2014 ਚ ਉਹ ਹਾਈ ਕੋਰਟ ਦੇ ਡਿਸੀਜ ਦੇ ਅਪੀਲ ਅਗੇਂਸਟ ਅਪੀਲ 2025 ਚ ਯਾਨੀ ਇਹ ਬੰਦਾ 24 ਸਾਲ ਜੇਲ੍ਹ ਚ ਰਿਹਾ ਤੇ ਸੁਪਰੀਮ ਕੋਰਟ ਨੇ ਉਹ ਫਾਈਲਿੰਗ ਰੂਲ ਵਿੱਚ ਬੰਦਾ ਕ੍ਰੈਡ ਕਰ ਦਿੱਤਾ ਤੇ ਉਹ ਰੂਲਿੰਗ ਇੰਟਰਸਟਿੰਗ ਬੜੀ ਹੈ ਉਹਨਾਂ ਨੇ ਕਿਹਾ ਕਿ ਜਿਹੜੀ ਉਹਦੀ ਮੈਡੀਕਲ ਰਿਪੋਰਟ ਆਈ ਹੈ ਉਹਨੇ ਕਿਹਾ ਕਿ ਇਹਨੂੰ ਬਾਈਪੋਲਰ ਡਿਜ਼ੀਜ਼ ਮੈਂਟਲ ਹੈਲਥ ਦਾ ਮਸਲਾ ਸੀ ਉਹ ਲੇਕਿਨ ਇੱਕ ਮੈਂਟਲ ਹੈਲਥ ਦਾ ਮਰੀਜ਼ 74 ਸਾਲ ਉਹਦੀ ਹ ਉਨੇ ਆਪਣੀ ਜ਼ਿੰਦਗੀ ਦੇ ਜਿਹੜੇ ਕੀਮਤੀ 24 ਸਾਲ ਉਹਦਾ ਜੇਲ੍ਹ ਚ ਕੱਢ ਦਿੱਤੇ ਨਾ ਦੇਖੋ ਠੀਕ ਆ ਨਾ ਤੇ ਇੱਕ ਯਾਨੀ ਕਿ ਇੱਕ ਐਸੀ ਐਫਆਈਆ ਜਿਹੜੀ ਬਗੈਰ ਕੋਈ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਦੇਖੋ ਚੇਤ ਜੀ ਸਾਹਿਬ ਗੱਲਾਂ ਖੋਲ ਹੀ ਰਹੀਆਂ ਨੇ ਤੇ ਮੈਨੂੰ ਫੇਰ ਯਾਦ ਆ ਗਿਆ ਜਦੋਂ ਟੀਐਲਪੀ ਆਈਸੀ ਤੇ ਜਦੋਂ ਇਹਨਾਂ ਨੇ اسی ਤਰ੍ਹਾਂ ਹਲਫਨਾਮੇ 'ਚ ਕੁਝ ਦੇ ਖਿਲਾਫ ਇਤਜਾਜ ਕੀਤਾ ਸੀ ਕਿ ਜੀਕੇ ਦੇ ਖਤਮੇ ਨਿਬੂਤ ਕੱਢ ਦਿੱਤਾ ਇਹ ਕਰ ਦਿੱਤਾ ਤੇ ਉਸ ਵਕਤ ਫਿਰ ਫੈਜ਼ ਈਸਾ ਸੀ ਉਹਨੇ ਜੱਜਮੈਂਟ ਦਿੱਤੀ ਸੀ ਬੜੀ ਬਿਸ਼ੋਰ ਹਾਂ ਉਹ ਦੇਖੋ ਹੈ ਨਾ ਏ ਜੀ ਇਹਦੇ ਤੋਂ ਪਤਾ ਚੱਲਦਾ ਕਿ ਐਸਟੈਬਲਿਸ਼ਮੈਂਟ ਦੇ ਪਿੱਛੇ ਫਿਰ ਤੁਹਾਨੂੰ ਪਤਾ ਹੈ ਫਾਇਜ਼ ਈਸਾ ਜਾ ਰਿਹਾ ਸੀ ਉਤੇ ਮੁਬਾਰਕ ਸਾਨੀ ਵਾਲੀ ਕੇਸ ਵਿੱਚ ਹਾਂ ਬਿਲਕੁਲ ਕੌਣ ਖਲੋਤੇ ਸਨ ਬਾਰ ਉਤੇ ਸਾਰਿਆਂ ਨੂੰ ਪਤਾ ਨਹੀਂ ਖਲੋਤੇ ਸਾਰੇ ਖਲੋਗੇ ਲਾਈਵ ਫਿਰ ਕਵਰੇਜ ਕਰਾਈ ਮਾਫੀ ਮੰਗਵਾਈ ਪਾਕਿਸਤਾਨ ਦੀ ਤਾਰੀਖ ਵਿੱਚ ਨਹੀਂ ਹੋਇਆ ਕਿ ਸੁਪਰੀਮ ਕੋਰਟ ਨੇ ਮਾਫੀ ਮੰਗੀ ਹੋਵੇ ਤੇ ਤਿੰਨ ਵਾਰੀ ਜਜਮੈਂਟ ਵੀ ਚੇਂਜ ਕੀਤੀ ਹਾਂ ਚੰਚ ਓਏ ਮਾਫੀ ਮੰਗਣੀ ਹੀ ਹੋਏ ਤੇ ਜਿਵੇਂ ਬੜੀ ਇhtiyat ਨਾਲ ਫਾਇਜ਼ ਈਸਾ ਸਾਹਿਬ ਗੱਲ ਕਰ ਰਹੇ ਸਨ ਪਾਲੋਜੀਟਿਕ ਹੋ ਕੇ ਜਿਵੇਂ ਬਹੁਤ ਅੰਦਰ ਅੰਡਰ ਪ੍ਰੈਸ਼ਰ ਹੋ ਇਨਾ ਇਨਾ ਦਾ ਵਧ ਗਿਆ ਸੀ ਇਨਾ ਦਾ ਪ੍ਰੈਸ਼ਰ ਇੱਕ ਮੌਲਵੀ ਦੀ ਤਕਰੀਰ ਮੈਂ ਵੇਖ ਰਿਹਾ ਹਾਂ YouTube ਤੇ TLP ਵਾਲਾ ਉਹ ਕਹਿੰਦੇ ਜੀ ਇੱਥੇ ਆਇਆ ਡੀਪੀਓ ਮੈਨੂੰ ਪਤਾ ਚੱਲਿਆ ਜੀ ਅਹਿਮਦੀ ਹੈ ਕਹਿੰਦੇ ਜੀ ਕਿ ਮੈਂ ਲੜਕਾਰ ਮਰੀ ਇਹ ਬਈ ਅਸੀਂ ਤੇ ਸਲਮਾਨ ਤਸਵੀਰ ਨੂੰ ਨਹੀਂ ਛੜਿਆ ਤੇ ਮੈਂ ਤੈਨੂੰ ਤੇ ਆਪਣੇ ਹੱਥੀ ਮਾਰਾਂਗਾ ਇਹ ਵਾਇਰਲ ਹੋਈ ਹੂੰ ਕਹਿੰਦੇ ਜੀ ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ گورنر ਕਿੱਥੇ ਸੀ ਯੂਜ਼ਰੀਆਲਾ ਕਿੱਥੇ ਸੀ ਉਹ ਕਿੰਨਾ 30 ਮਿੰਟ ਐਚਐਂਡੀਪੀਓ ਚੇਂਜ ਹੋਇਆ ਲਿੰਦਾ ਹੈ ਕਿ ਨਾ ਕਰਦੇ ਤੇ ਮੈਂ ਪੁੱਛ ਲੈਣਾ ਕਹਿੰਦੇ ਰਿਆਸਤ ਇਸੇ ਕਾਬਲ ਹੈ ਇਹਨੂੰ ਜਦੋਂ ਤੱਕ ਲਿੱਤਰ ਨਾ ਮਾਰੋ ਰਿਆਜ਼ਨ ਨੂੰ ਇਹ ਕੰਮ ਨਹੀਂ ਕਰਦੇ ਇਹ ਉਹਦੇ ਬੋਲ ਵੀ ਇਸ ਦੇ ਵੇਖਿਓ ਨਹੀਂ ਇਸ ਨੇ ਇਸ ਨੇ ਇਸ ਤੋਂ ਵੀ ਬੜੀ ਬੜੀ ਪਬਲਿਕ ਗੈਦਰਿੰਗ ਵਿੱਚ ਕਹਿ ਰਿਹਾ ਉਹ ਰਿਆਸਤ ਦੇ ਖਿਲਾਫ ਗੱਲ ਕਰ ਰਿਹਾ ਇੰਨੀ ਤੇ ਛੋਟ ਸੀ ਹਣਾ ਐਸਨ ਇੱਕ ਬਾਜ਼ ਦੇ ਤੇ ਗੋਲੀ ਚਲਾ ਦਿੱਤੀ ਹਣਾ ਫਿਰ ਵੀ ਕਹਿੰਦੇ ਸਨ ਬੜੇ ਨਾਂ ਨੂੰ ਐਡੈਂਟ ਹਾਂ ਲੇਕਿਨ ਬੜੇ ਯਾਨੀ ਕਿ ਇਹਨਾਂ ਦੇ ਲੋਕ ਬੜੇ ਇਹਨਾਂ ਦੇ ਵਿਕਟਮ ਬਣੇ ਨੇ ਲੇਕਿਨ ਆਸਤਾ ਆਸਤਾ ਹੁਣ ਪਤਾ ਨਹੀਂ ਯਸਲੇ ਰਾਣਾ ਸਾਹਿਬ ਤੁਸੀਂ ਸਿਆਣੇ ਬਣੇ ਬੰਦੇ ਹੋ ਇਹ ਗੱਲ ਦੱਸੋ ਇਹ ਸੀ ਇਹ ਤਾਂ ਗੱਲ ਕਰ ਰਹੇ ਆ ਕਿ ਰਿਆਸਤ ਦਾ ਜਿਹੜਾ ਉਹ ਮੂਡ ਚੇਂਜ ਹੋ ਗਿਆ ਲੇਕਿਨ ਇਹਦੇ ਪਿੱਛੇ ਵਜ੍ਹਾ ਕੀ ਰੀਜ਼ਨ ਇਹ ਦੱਸੋ ਕਿ ਵਜ੍ਹਾ ਤੇ ਦੇਖੋ ਜੋ ਇਹ ਸਭ ਹੋਤੇ ਬਹੁਤ ਸਾਰੀ ਵਜ੍ਹਾਵਾਂ ਨੇ ਇੱਕ ਤੇ ਬਰੇਲਵੀਆਂ ਦਾ ਹੀ ਆਪਣੀ ਦੇਖੋ ਇਸਲਾਮ ਜਿਹੜਾ ਨਾ ਜਮਾਤਾਂ ਤੋਂ ਮਾਮਰਾ ਹੈ ਵੈਸੇ ਐਸ ਐਸ ਸੈਕਟ ਸੁਖ ਬਣਾਏ ਨੇ ਇਹ ਬਰੇਲਵੀਆਂ ਨੇ ਮਹਿਸੂਸ ਕੀਤਾ ਜੀ ਕਿ ਅਸੀਂ ਅਫਗਾਨ ਸੋਵੀਅਤ ਜਹਾਜ਼ ਦੇ ਪਿੱਛੇ ਰਹਿ ਗਏ ਰਿਆਸਤ ਦੀ ਪੈਟਰਨ ਇਸ ਨਹੀਂ ਸੀ ਫਿਰ ਜਦੋਂ ਮੁਸ਼ਰਫ ਆਇਆ ਇੱਕਦਮ ਪੂਰੀ ਦੁਨੀਆ ਚ ਆਇਆ ਸੂਫੀ ਇਸਲਾਮ ਇਹ ਉਹ ਸਪੇਸ ਬੰਦ ਨਹੀਂ ਸ਼ੁਰੂ ਹੋਈ ਲੇਕਿਨ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਇਹ ਦੀ ਵੀ ਅਗਲੀ ਫਾਰਮ ਹੋ ਸਕਦੀ ਹੈ ਲੇਕਿਨ ਜਿਹੜੀ ਚੋਇਸ ਆਬ ਜਿਹੜੀ ਆਮ ਗੱਲ ਹੈ ਨਾ ਉਥੇ ਛਡੋ ਕੀ ਹੋਇਆ ਲੰਬੀ ਕਹਾਣੀ ਐ ਹੁਣ ਟੀਐਲਪੀ ਬੈਨ ਹੋ ਗਈ ਉਹਨ ਜਿਹੜਾ ਹੈ ਨਾ ਸੂਫੀ ਇਸਲਾਮ ਨੂੰ ਇਹਨੇ ਇੱਕ ਪੰਜਾ ਮਾਰਿਆ ਹੋਇਆ ਸੀ ਤੇ ਫੜਿਆ ਹੋਇਆ ਸੀ ਹੁਣ ਵੇਖਣਾ ਹੈ ਕਿ ਜਿਹੜਾ ਹੁਣ ਬਰੇਲ ਵੀ ਹੈ ਉਹ ਦੁਬਾਰਾ ਸੂਫੀਅਤ ਦੇ ਤਰਫ ਜਾਏਗਾ ਜਾਂ ਇਹ ਪੂਰੀ ਕਲਰਜੀ ਵਾਲੀ ਲਾਈਨ ਫੜੀ ਸੀ ਉਸ ਤੇ ਜਾਏਗਾ ਇਹ ਬੜਾ ਇਮਤਿਹਾਨ ਹੁਣਾ ਕਿਉਂਕਿ ਸੂਫੀਅਤ ਦੇ ਉੱਤੇ ਬੈਠੇ ਨੇ ਵੱਡੇ ਵੱਡੇ ਜ਼ਗੀਰਦਾਰ ਹਮ ਮਖਦੂਮ ਸ਼ਾ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਪੰਜਾਬ ਦਾ ਜਿਹੜਾ ਨਾ ਉਹ ਮਸਬੀ ਜਿਹੜਾ ਡਾਇਲੈਮਾ ਜਿਹੜਾ ਹੈ ਨਾ ਉਹ ਬੜਾ ਅੱਛਾ ਬਰਕਰਾਰ ਹੈ ਨਾ ਭਾਮ ਕਿਉਂਕਿ ਲੋਕਾਂ ਦੀ ਅਕੀਦਤ ਮਜ਼ਾਰ ਦੇ ਨਾਲ ਹੈ ਉੱਥੇ ਬੈਠਾ ਲੁਟੇਰਾ ਉਧਰ ਵੀ ਬੈਠਾ ਹਮ ਇੱਧਰ ਮਸਜਿਦ ਜਾਵੇ ਉਧਰ ਮੁੱਲਾ ਬੈਠਾ ਉਹਦੇ ਕੋਲ ਵੀ ਉਹਨੇ ਵੀ ਛੁਰੀਆਂ ਤੇਜ਼ ਕੀਤੀਆਂ ਹੋਈਆਂ ਨੇ ਉਹ ਨੂੰ ਜ਼ਿਬਾ ਕਰਨ ਵਾਸਤੇ ਉਹਦੀ ਜੇਬ ਤੇ ਡਾਕਾ ਮਾਰਨ ਵਾਸਤੇ ਤੇ ਆਮ ਆਦਮੀ ਫਸਿਆ ਹੋਇਆ ਇੱਥੇ ਕੋਈ ਮੋਡਰੇਟ ਇਸਲਾਮ ਦੀ ਕੋਈ ਫਾਰਮ ਨਜ਼ਰ ਨਹੀਂ ਆ ਰਹੀ ਕਿ ਜਿੱਥੇ ਜਾਵੇ ਕੋਈ ਰਾਹ ਲੱਭ ਲਵੇ ਜਦੀ ਉਹ ਨੂੰ ਕੋਈ ਉਹਦੀ ਰੋਹਾਨੀ ਤਸਕੀਨ ਕਰੇ ਉਹਦੇ politcal view ਨੂੰ ਉਹਦੇ ਬਾਕੀ economic ਮਸਾਇਲ ਨੂੰ ਉਹ ਨੂੰ ਐਕਸਪਲੋਇਟ ਨਾ ਕਰੇ ਉਹਦੀ ਕਮਜ਼ੋਰੀਆਂ ਨੂੰ ਐਕਸਪਲੋਇਟ ਨਾ ਕਰੇ ਅੱਜ ਦਾ ਜਿਹੜਾ ਇਸਲਾਮ ਹੈ ਰੂਹਾਨੀ ਜ਼ਰੂਰਤ ਹੀ ਨਹੀਂ ਪੈਦਾ ਕਰ ਰਿਹਾ। ਹਮਮ ਟੀਐਲਪੀ ਵਰਗੀ ਤਨਜ਼ੀਮਾਂ ਦੀ ਬਜਾਤ ਉਹਨਾਂ ਦਾ ਇਮਤਿਹਾਨ ਹੈ ਪੰਜਾਬ ਦਾ ਚ ਬਿਲਕੁਲ ਅਸਲੀ ਹੀ ਦੇਖਣਾ ਪਏਗਾ ਹੁਣ ਕਿ ਇਹ ਨਿਕਲੇਗਾ ਕਿ ਅੱਗੇ ਨਿਕਲੇਗਾ ਕਿ ਤੁਹਾਨੂੰ ਪਤਾ ਨਾ ਜਿਹੜੇ ਟੀਐਲਪੀ ਵਿੱਚ ਬਹੁਤ ਸਾਰੇ ਉਹ ਵੀ ਲੋਕ ਸੀ ਜਿਹੜੇ ਕਿ ਜਿਹੜੀ ਸਾਡੀ ਰੂਲਿੰਗ 엘ਿਟ ਆ ਇੱਥੇ ਦੀ ਉਹਨਾਂ ਦੇ ਮਤਲਬ ਉਹਨਾਂ ਦੀ ਰੈਜ਼ੈਂਟਮੈਂਟ ਸੀ ਉਹਦੇ ਖਿਲਾਫ ਉਹ ਟੀਐਲਪੀ ਆ ਚਾਗੇ ਸੀ ਉਹਨਾਂ ਦੀ ਕੋਈ ਸੁਣਦਾ ਯਾਨੀ ਕਿ ਪਾਵਰ ਸਟ੍ਰਕਚਰ ਦਾ ਉਸ ਤਰ੍ਹਾਂ ਹਿੱਸਾ ਵੀ ਨਹੀਂ ਸੀ ਉਹ ਔਰ ਪਾਵਰ ਸਟ੍ਰਕਚਰ ਉਹਨਾਂ ਦੀ ਉਸ ਤਰ੍ਹਾਂ ਉਹਨਾਂ ਦੀ ਮਤਲਬ ਬਿਲਕੁਲ ਉਹ ਫਿਰ TLB ਦੀ ਸੂਰਤ ਆਪਣਾ ਉਹਨਾਂ ਨੇ ਇੱਕ ਸਪੈਸ਼ਲ ਗਰੁੱਪ ਬਣਾ ਲਿਆ ਤਾਂ ਕਿ ਉਹ ਆਪਣੀ ਚੀਜ਼ਾਂ ਮੰਗਵਾ ਲੈਂਦੇ ਛੋਟੀਆਂ-ਬੋਟੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਰੈਵਨਿਊ ਲੈਵਲ ਤੇ ਹੁੰਦੀਆਂ ਜਾਂ ਥਾਣੇ ਲੈਵਲ ਤੇ ਹੁੰਦੀਆਂ ਇਹ ਵੀ ਉਹ ਵੀ TLB ਦੇ ਅਸੇ ਵੀ ਬਹੁਤ ਸਾਰੇ ਲੋਕ ਸਕੇ ਚਲੋ ਚੋ ਇਸ ਹੱਸ ਗੱਲ ਮਿਕਾਈਏ ਬ੍ਰਾਂਚ ਕਰਨਾ ਹੈ ਜਿ세 ਤੇ ਬਸ ਇੰਨੀ ਜੀ ਗੱਲ ਹੈ ਕਿ ਚਲੋ ਰਿਆਸਤ ਕੋਸ਼ਿਸ਼ ਕਰ ਰਹੀ ਹੈ ਕਿ ਜੀ ਮਸਬੀ ਜਥੇ ਬਾਦਾਂ ਕੋ ਲੋਕ ਜਾਨ ਚੁੜਾਵੇ ਸ਼ੱਕ ਪੈ ਰਿਹਾ ਕਿ ਇਸ ਸੀਰੀਅਸ ਹੀ ਹੈ ਇਸ ਵਾਰੀ ਬਾਕੀ ਚੀਜ਼ਾਂ ਤੋਂ ਵੀ ਲੱਗ ਰਿਹਾ ਹੈ ਲੇਕਿਨ ਇਹ ਹੈ ਕਿ ਇਧਰ ਤੇ ਹਰ ਜਗ੍ਹਾ ਤੇ ਮਾਫੀਆਸ ਬੈਠੇ ਨੇ ਮਿਸ਼ਤ ਤੇ ਵੀ ਮਾਫੀਆ ਦਾ ਕੰਟਰੋਲ ਹੈ ਸਿਆਸਤ ਤੇ ਵੀ ਹੈ ਤੋ ਇਸੇ ਮੋਨਾ ਦੀ ਵਾਰੀ ਆਏਗੀ ਕਿ ਨਹੀਂ ਪਤਾ ਨਹੀਂ ਰਣਾ ਸਾਹਿਬ ਇਹ ਹੁਣ ਇੰਨੇ ਸਾਲਾਂ ਬਾਅਦ ਤੇ ਹਲੇ ਇੱਕ ਦੀ ਵਾਰੀ ਆਈ ਹੈ ਅੱਛਾ ਉਹਨਾਂ ਦੀ ਏਡੀ ਜਲਦੀ ਵਾਰੀ ਤੇ ਨਹੀਂ ਹੋਣ ਲੱਗੇ ਹੋਗੇ ਹਾਂ ਜਦੋਂ ਕੋ ਪੁਲਾ ਥਲੇ ਪਾਣੀ ਨਹੀਂ ਗਿਆ ਫੇਰ ਹੀ ਕੋ ਰਿਆਸਤ ਕੁਛ ਕਰੇਗੀ ਉਸ ਤਰ੍ਹਾਂ ਤਾਂ ਨਹੀਂ ਕਰਦੇ ਲੱਗਦਾ ਹੈ ਇਹ ਲੋ ਚੋਈ ਸਾਹਿਬ ਫਿਰ ਕੱਲ ਮਿਲਾਂਗੇ ਤੇ ਰੱਬ ਰਾਖਾ ਲੋ ਜੀ ਖਿਆਲ ਰੱਖੋ ਆਪਣਾ ਤੇ ਮਿਲਾਂਗੇ ਕੱਲ ਲਓ ਜੀ ਅੱਜ ਲਈ ਫਿਰ ਇੰਨਾ ਹੀ ਰੱਬ ਰਾਖਾ